ਪਿੰਡ ਰੌਣੀ ਵਿਖੇ ਧੰਨ ਧੰਨ ਬਾਬਾ ਫੁੱਲੂ ਪੀਰ ਜੀ ਦੀ ਕਿਰਪਾ ਸਦਕਾ ਵਿਸ਼ਾਲ ਭੰਡਾਰਾ ਤੇ ਕਵਾਲੀਆਂ ਬਾਬਾ ਫੁੱਲੂ ਪੀਰ ਜੀ ਸਪੋਰਟਸ ਐਂਡ ਵੈਲਫੇਅਰ ਕਲੱਬ ਅਤੇ ਸਮੂਹ ਨਗਰ ਪੰਚਾਇਤ ਰੌਣੀ ਤੇ ਸੰਗਤਾਂ ਦੇ ਵਡਮੁੱਲੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਅਤੇ ਪ੍ਰੇਮ ਭਾਵਨਾ ਨਾਲ ਕਰਵਾਇਆ ਗਿਆ। 6 ਫਰਵਰੀ ਦਿਨ ਵੀਰਵਾਰ ਨੂੰ ਬਾਬਾ ਜੀ ਦੀ ਦਰਗਾਹ ਤੇ ਚੂਰਮੇ ਅਤੇ ਚਾਦਰ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਸੰਗਤਾਂ ਲਈ ਦਾਲ ਪ੍ਰਸ਼ਾਦਿਆਂ, ਖੀਰ ਆਦਿ ਹੋਰ ਵਸਤੂਆਂ ਦੇ ਲੰਗਰ ਅਟੁੱਟ ਵਰਤਾਏ ਗਏ। ਇਸ ਅਸਥਾਨ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਤੇ ਪ੍ਰੇਮ ਭਾਵਨਾ ਨਾਲ ਮਾਨਤਾ ਕੀਤੀ ਜਾਂਦੀ ਹੈ। ਬਾਬਾ ਫੁੱਲੂ ਪੀਰ ਜੀ ਦਰਗਾਹ ਤੇ ਸ਼ਰਧਾ ਭਾਵਨਾ ਨਾਲ ਆਉਣ ਵਾਲੀਆਂ ਸੰਗਤਾਂ ਦੀਆਂ ਸੁੱਖਨਾ ਪੂਰੀਆਂ ਹੁੰਦੀਆਂ ਹਨ ਤੇ ਮਾਲ ਪਸ਼ੂਆਂ ਦੇ ਵਾਧੇ ਅਤੇ ਪਰਿਵਾਰਕ ਸੁੱਖਾਂ ਦੀ ਪੂਰਤੀ ਮਿਲਦੀ ਹੈ। PT news Punjab ਦੇ ਨਾਲ ਰੌਣੀ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
हमने खुद को गिरा लिया है वहाँ, गिरने वाले जहाँ संभलते हैं।
भरते झोलियाँ सबकी।
वही भरते झोलियाँ सबकी।
वही भरते झोलियाँ सबकी।
वही भरते झोलियाँ सबकी।
वो समझते हैं बोलियाँ सबकी।
वो समझते हैं झोलियाँ।
भरते झोलियाँ सबकी।
वही भरते झोलियाँ सबकी।
वही भरते झोलियाँ सबकी।
वही भरते झोलियाँ सबकी।
वो समझते हैं बोलियाँ सबकी।
वो समझते हैं झोलियाँ।